ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਫੇਰ ਆਈ ਆ ਮੀਨੂ ਸਰਾਂ ਮੱਝ। ਹੂੰ ਅੱਜ ਫੇਰ ਉਹਨੇ ਪੀਜ਼ਾ ਆਰਡਰ ਕੀਤਾ ਹੈ। ਸਾਰੇ ਘੁੰਮ ਘੁੰਮ ਕੇ ਆ ਕੇ, ਚਲੋ ਮੈਂ ਟੂਰ ਬਾਰੇ ਤਾਂ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਮੈਂ ਗੁਰਦੁਆਰਾ ਗੁਰੂ ਘਰ ਦੇ ਲਈ ਕੋਈ ਮੇਰੇ ਮੂੰਹੋਂ ਨਾ ਨਿਕਲ ਜਾਵੇ। ਧਾਰਮਿਕ ਯਾਤਰਾ ਬਾਰੇ ਮੈਂ ਨਹੀਂ ਕੁਛ ਬੋਲਦੀ ਹੁੰਦੀ ਹੈਗੀ, ਇਸ ਕਰਕੇ ਮੈਂ ਉਹਦੇ 'ਤੇ ਵਲੋਗ ਨਹੀਂ ਬਣਾਇਆ ਹੈ ਨਾ। ਅਤੇ ਅੱਜ ਇਹ ਘਰ ਆ ਗਈ ਅਤੇ ਹਾਂ, ਅੱਜ ਨਹੀਂ ਜਾਣੀ ਆਈ ਤਾਂ ਦੋ ਤਿੰਨ ਦਿਨਾਂ ਦੀ ਆ, ਆ ਗਈ ਘਰ। ਅਤੇ ਘਰ ਇਹਨੇ ਅੱਜ ਪੀਜ਼ਾ ਔਡਰ ਕੀਤਾ। ਚਲੋ ਆਪਾਂ ਵੀ ਪੀਜ਼ਾ ਖਾ ਕੇ ਆਈਏ ਇਹਦੇ ਨਾਲ, ਚੱਲੀਏ।
ਚਲੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਰੱਖੇ। ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਹਾਂਜੀ ਗਾਇਸ, ਫਿਰ ਆਪਾਂ ਗਏ ਸੀ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਘੁੰਮਣ ਹਨਾ, ਤੇ ਬਾਕੀ ਪਹਿਲੀ ਵਾਰੀ ਗਏ ਸੀ ਤੇ ਬਹੁਤ ਗੁਰਦੁਆਰੇ ਮੱਥਾ ਟੇਕਿਆ, ਗੁਰਦੁਆਰਾ ਸਾਹਿਬ ਸੀਗੇ, ਤੁਸੀਂ ਵਲੌਗ ਦੇਖ ਹੀ ਲਿਆ ਹੋਣਾ। ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਤੇ ਹੋਰ ਵੀ ਗੁਰਦੁਆਰੇ ਸੀਗੇ। ਇਹ ਵੀ ਇੱਥੇ ਮੱਥਾ ਟੇਕਿਆ ਨਾ, ਬਹੁਤ ਪੌੜੀਆਂ ਨੇ ਗਾਇਸ ਉੱਥੇ, ਸੌ ਪੌੜੀਆਂ ਘੱਟੋ ਘੱਟ, ਸੌ ਕੇ ਅੱਸੀ ਵਰਗ
ਸੱਤਰ ਪੌੜੀਆਂ,
ਸੱਤਰ ਪੌੜੀ ਉੱਪਰ ਜਾ ਕੇ ਮੱਥਾ ਟੇਕਣਾ ਪੈਂਦਾ ਵਾ। ਤੇ ਤੁਸੀਂ ਜ਼ਰੂਰ ਜਾਇਓ, ਜ਼ਰੂਰ ਦਰਸ਼ਨ ਕਰਿਓ, ਠੀਕ ਆ, ਮਨ ਨੂੰ ਸਕੂਨ ਮਿਲਦਾ ਵਾ। ਤੇ ਰਾਹ 'ਚ ਜਿੰਨੇ ਵੀ ਧਾਰਮਿਕ ਸਥਾਨ ਸੀ ਅਸੀਂ ਮੱਥਾ ਟੇਕਦੇ ਗਏ। ਫਿਰ ਅਸੀਂ ਅਨੰਦਪੁਰ ਸਾਹਿਬ ਮੱਥਾ ਟੇਕਿਆ ਤੇ ਨੈਣਾ ਦੇਵੀ ਗਏ, ਫਿਰ ਅਨੰਦਪੁਰ ਸਾਹਿਬ ਰੁਕੇ ਰਾਤ, ਉੱਥੇ ਰੂਮ ਲਿਆ, ਫਿਰ ਅਗਲੇ ਦਿਨ ਆਪਾਂ ਗਏ।
ਬਹੁਤ ਵਧੀਆ, ਤੂੰ ਯਾਤਰਾ 'ਤੇ ਗਈ, ਤੂੰ ਗੁਰੂ ਘਰ ਗਈ, ਤੂੰ ਘੁੰਮਿਆ ਫਿਰੇ ਹੈ ਨਾ। ਬਟ ਇਹ ਯਾਤਰਾ ਹੋਰ ਵੀ ਵਧੀਆ ਹੋ ਜਾਣੀ ਸੀ ਜੇ ਤੂੰ ਆਪਣਾ ਸਰੀਰਕ ਤੌਰ 'ਤੇ ਫਿੱਟ ਹੁੰਦੀ ਹੈ ਨਾ, ਜੇ ਆਪਣੇ ਖਾਣ ਪੀਣ ਦਾ ਧਿਆਨ ਰੱਖਦੀ, ਬਿਮਾਰੀਆਂ ਨਾ ਢਿੱਡ 'ਚ ਪਾਲਦੀ। ਕਿੱਡਾ ਢਿੱਡ ਆ ਹੈਂ, ਪਤਾ ਨਹੀਂ ਕੀ ਕੀ ਵਿੱਚ ਬਿਮਾਰੀ ਨਿਕਲਣੀ ਆ ਜੇ ਹਿਸਾਬ ਨਾਲ ਖਾਂਦੀ ਆ ਤੂੰ। ਥੋੜ੍ਹਾ ਜਿਹਾ ਆਪਣੇ ਖਾਣ ਪੀਣ ਵੱਲ ਧਿਆਨ ਦੇ ਹੈ ਨਾ, ਖੁਰਾਕ ਵੱਲ ਦੇ, ਆਪਣੀ ਆਪਣੇ ਫਿੱਟ ਰੱਖ।
ਬਾਕੀ ਫਿਰ ਵਲੌਗ ਤਾਂ ਨਹੀਂ ਬਣਿਆ ਕਿਉਂਕਿ ਆ ਕੇ ਥੱਕ ਗਏ, ਬਹੁਤ ਜ਼ਿਆਦਾ ਥਕਾਵਟ ਹੋ ਗਈ, ਸਰੀਰ ਹਨਾ ਇੱਕਦਮ ਤਾਂ ਨਹੀਂ ਉੱਠਦਾ ਹਨਾ, ਇੰਨੀ ਦੂਰੋਂ ਆਏ ਸੀਗੇ, ਸਫ਼ਰ ਵੀ ਇੰਨਾ ਲੰਮਾ ਸੀਗਾ। ਤੇ ਬਾਕੀ ਤੁਹਾਨੂੰ ਇਹ ਵੀ ਦੱਸਾਂਗੇ ਸਾਡਾ ਖਰਚਾ ਕਿੰਨਾ ਕੁ ਆ ਗਿਆ ਹਨਾ, ਕਿੰਨਾ ਕੁ ਖਰਚਾ ਆ ਗਿਆ ਆਪਣਾ?
ਬੰਦਾ ਪਿਆ ਹੀ ਆ ਵੇਖ ਲਓ ਖਰਚਾ।
ਬੰਦਾ ਕਹਿੰਦੇ ਖਰਚੇ ਵਾਲਾ ਪਿਆ ਹੀ ਆ। ਤੇ ਖਰਚਾ ਕਾਫੀ ਆ ਗਿਆ, ਕਿੰਨਾ ਆ ਗਿਆ ਸੀ ਬੋਲਦੇ ਨੇ?
ਠੀਕ ਹੈ।
ਤੀਹ ਹਜ਼ਾਰ ਰੁਪਇਆ ਖਰਚਾ ਆ ਗਿਆ ਘੁੰਮਣ ਫਿਰਨ ਤੇ, ਤੀਹ ਹਜ਼ਾਰ ਰੁਪਇਆ ਆ ਗਿਆ ਸਾਡਾ ਆਰਾਮ ਨਾਲ, ਖਾ ਪੀ ਕੇ, ਗੱਡੀ ਦਾ ਰੈਂਟ ਵਿੱਚ ਪਾ ਕੇ ਸਾਰਾ ਕੁਛ, ਮਤਲਬ ਤੀਹ ਹਜ਼ਾਰ ਰੁਪਇਆ ਆ ਗਿਆ ਖਰਚਾ। ਤੇ ਬਾਕੀ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਲਈ ਸਾਰਿਆਂ ਦਾ, ਤੁਹਾਡੇ ਸਪੋਰਟ ਨਾਲ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ, ਅੱਜ ਘੁੰਮ ਫਿਰ ਸਕੀ ਹਾਂ। ਨਹੀਂ ਮੈਂ
ਕਹਿੰਦੀ ਸਾਰੇ ਜਾਣੇ ਘੁੰਮਿਆ ਫਿਰਿਆ ਕਰੋ। ਬੀਬਾ, ਸਾਰੇ ਜਾਣੇ ਨਹੀਂ ਘੁੰਮ ਫਿਰ ਸਕਦੇ, ਸਾਰੇ ਨਹੀਂ ਅਫੋਰਡ ਕਰ ਸਕਦੇ ਹੁੰਦੇ ਇਹ ਸਾਰਾ ਖਰਚਾ ਜਿਹੜਾ ਤੁਸੀਂ ਕਰਕੇ ਆਏ ਆ। ਤੂੰ ਕਹਿੰਦੀ ਨਾ ਤੀਹ ਕੁ ਹਜ਼ਾਰ, ਤੀਹ ਕੁ ਹਜ਼ਾਰ ਤੇਰੇ ਲਈ ਤਾਂ ਮਾਮੂਲੀ ਚੀਜ਼ ਆ, ਤੈਨੂੰ ਤਾਂ ਇੰਨੇ ਪੈਸੇ ਆਉਂਦੇ YouTube ਤੋਂ ਹੈ ਨਾ। ਤੂੰ ਤਾਂ ਕਹਿਣਾ ਹੀ ਆ ਵੀ ਸਾਰਿਆਂ ਨਾਲ ਘੁੰਮਿਆ ਫਿਰਿਆ ਕਰੋ ਹੈ ਨਾ। ਸਾਰੇ ਨਹੀਂ ਅਫੋਰਡ ਕਰ ਸਕਦੇ ਹੈਗੇ, ਸਾਰੇ ਤੇਰੇ ਵਰਗੇ ਕੰਜਰ ਨਹੀਂ ਹੁੰਦੇ ਹੈਗੇ। ਸਾਰੇ ਆਪਣੇ ਆਪਣੇ ਟੱਬਰਾਂ ਨੂੰ ਰੋਟੀ ਮਸੀਂ ਜੁੜਦੀ ਹੈ ਕਿਸੇ ਨੂੰ ਦੋ ਟਾਈਮ ਦੀ ਵੀ ਰੋਟੀ ਖਾ ਲਈਏ। ਤੂੰ ਕਹਿੰਦੀ ਆ।
ਆਰਡਰ ਕਰਤਾ ਜੋਈ।
ਤੇ ਅਸੀਂ ਕਿਹਾ ਪੀਜ਼ਾ ਮੰਗਵਾਉਂਦੇ ਹਾਂ ਅੱਜ, ਪੀਜ਼ਾ ਪਾਰਟੀ ਕਰਦੇ ਹਾਂ ਅੱਜ ਅਸੀਂ। ਬਲੌਗ ਨਾਲ ਬਣੇ ਰਹੋ ਗਾਇਸ ਰੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇਕਰ ਨਹੀਂ ਕੀਤਾ। ਇਸ ਆ ਗਿਆ ਆਪਣਾ ਪੀਜ਼ਾ, ਹੁਣ ਆਪਾਂ ਇੰਜੋਏ ਕਰਦੇ ਹਾਂ। ਪੀਜ਼ਾ ਸਾਡਾ ਆ ਗਿਆ ਵਾ ਤੇ ਆਪਾਂ ਇਹਨੂੰ ਓਪਨ ਕਰਦੇ ਹਾਂ। ਪੀਜ਼ਾ ਪੀਜ਼ਾ ਆ ਦੇਖੋ, ਦੇਖਿਓ ਦੱਬ ਪਾ ਕੇ ਲਿਆਏ ਦੱਬ ਪੀਜ਼ੇ ਤੇ, ਦਿਮਾਗ ਵੇਖ ਲਓ। ਗਾਇਸ ਅਸੀਂ ਮੰਗਾਇਆ ਪੀਜ਼ਾ ਕਿੱਡਾ ਵੱਡਾ, ਹੂੰ ਬਹੁਤ ਟੇਸਟੀ ਆ। ਖਾ ਲਓ ਜੀ। ਹਾਂ, ਇੱਕ ਸੈਂਡਵਿਚ ਤਾਂ ਖਾ ਰਹੇ ਸੈਂਡਵਿਚ।
ਸਵਾਦ ਆ। ਨੀਚੇ ਇੱਥੇ ਰੱਖ ਤੇ ਇੱਕ ਸਲਾਈਸ ਰੱਖ, ਸਮੋਸੇ ਵੀ ਰੱਖ ਲਾਂਗੇ। ਇੱਦਾਂ ਰੱਖ ਲੈ ਕਰਕੇ ਸਜਾ ਕੇ।
ਗਾਇਸ ਬਹੁਤ ਯੰਮੀ ਹੈ
ਯਮੀ ਯਮੀ।
ਪੀਜ਼ਾ।
ਕਿੱਦਾਂ ਚੱਪ ਚੱਪ ਮੂੰਹ ਮਾਰਦੀ ਆ, ਦੇਖਿਆ? ਪੀਜ਼ੇ ਦੇ ਨਾਂ 'ਤੇ ਪਾਗਲ ਹੋ ਜਾਂਦੀ ਜਨਾਨੀ। ਕਿੱਦਾਂ ਕਰਦੀ ਪੀਜ਼ਾ ਪੀਜ਼ਾ। ਮੈਂ ਕਦੇ ਨਹੀਂ ਇੱਦਾਂ, ਮੈਨੂੰ ਇੱਥੇ ਰਹਿੰਦੀ ਨੂੰ ਵੀ ਮੈਨੂੰ ਨੌ ਸਾਲ ਹੋ ਚੱਲੇ ਆ, ਮੈਂ ਬੱਚਿਆਂ ਨੂੰ ਲੈ ਕੇ ਜਾਂਦੀ ਹਾਂ, ਪੀਜ਼ਾ ਖਵਾਈਦਾ, ਮੈਕਡੋਨਲਡ ਖਵਾਈਦਾ, ਮੇਰਾ ਕਦੇ ਨਹੀਂ ਜੀਅ ਕੀਤਾ ਇੱਦਾਂ ਖਾਣ ਨੂੰ, ਹੈ ਨਾ। ਜੇ ਨਿਆਣੇ ਫੋਰਸ ਕਰਨ ਵੀ ਕਹਿਣਾ ਘਰੇ ਮੰਗਾਇਆ, ਮੰਮਾ ਖਾ, ਮੰਮਾ ਖਾ, ਫੇਰ ਖਾਈਦਾ ਆ। ਇੱਦਾਂ ਤਾਂ ਕਦੇ ਵੀ ਨਹੀਂ ਖਾਈਦਾ ਹੈਗਾ। ਜਿੱਦਾਂ ਇਹ ਪਹਿਲਾਂ ਆਪ ਇਹਨੇ ਸਲਾਈਸ ਚੱਕਣਾ, ਬਾਅਦ 'ਚ ਮੁੰਡੇ ਨੇ ਚੱਕਣਾ ਆ। ਮੁੰਡੇ ਦੀ ਇੰਨੀ ਹਿੰਮਤ ਹੈ ਨਹੀਂ ਵੀ ਪਹਿਲਾਂ ਪੀਜ਼ਾ ਖੋਲ੍ਹ ਕੇ ਉਹ ਆਪ ਸਲਾਈਸ ਚੱਕ ਲਵੇ, ਹੈ ਨਾ। ਕਿੱਦਾਂ ਹਲਕਿਆਂ ਵਾਂਗੂ ਖਾਂਦੀ ਆ ਇਹ, ਇਹਨੂੰ ਖਾਣਾ ਵੀ ਨਹੀਂ ਆਉਂਦਾ ਹੈਗਾ। ਇਹਨੇ ਇਸੇ ਗੱਲਾਂ ਕਰਕੇ ਇਹਨੂੰ ਬੋਲਦੇ ਆ, ਹੈ ਨਾ। ਕਿੱਦਾਂ ਮੂੰਹ ਸਿਰ ਲਵੇੜਿਆ ਪਿਆ ਮੱਝ ਜੀ ਨੇ, ਖਾਂਦੀ ਨੇ ਪੀਜ਼ਾ। ਚੁੰਨੀ ਚਾਨੀ ਪਰੇ ਮਾਰੀ ਚੱਕ ਕੇ, ਖਾਣ ਦਿਓ, ਆਉਣ ਦਿਓ, ਸਾਰਾ ਕੁਛ ਖਾ ਲਓ।
ਤੇ ਹੁਣ ਆਪਾਂ ਲੱਗੇ ਆ ਨਾਸ਼ਤੇ ਦੀ ਤਿਆਰੀ ਕਰਨ। ਅੱਜ ਹੈਗਾ ਅਗਲਾ ਦਿਨ। ਕੱਲ੍ਹ ਅਸੀਂ ਪੀਜ਼ਾ ਖਾਧਾ ਸੀ। ਵੈਸੇ ਪੀਜ਼ਾ ਅਸੀਂ ਇਕੱਲਿਆਂ ਨੇ ਨਹੀਂ ਖਾਧਾ ਸੀ, ਆਪਾਂ ਸ਼ੇਅਰ ਕਰਕੇ ਖਾਧਾ ਸੀ, ਵੰਡ ਕੇ ਸਾਰਿਆਂ 'ਚ। ਮੈਂ ਆਪਣੇ ਨਾਲ ਦੇ ਗੁਆਂਢੀ ਜਿਨ੍ਹਾਂ ਸਬਜ਼ੀ ਮੰਗ ਲੈਂਦੇ ਉਹਨਾਂ ਨੂੰ ਵੀ ਖਵਾ ਕੇ ਆਈ ਸੀ, ਅੱਧਾ ਉਹਨਾਂ ਨੂੰ ਦੇ ਸੀ, ਮਤਲਬ ਅਸੀਂ ਰਲ ਮਿਲ ਕੇ ਖਾ ਲਿਆ। ਮਤਲਬ ਸਾਰਾ ਨਹੀਂ ਖਾਧਾ ਮੈਂ, ਇੱਕ ਪੀਸ ਖਾਧਾ। ਤੇ ਹੁਣ ਆਪਾਂ ਲੱਗੇ ਪਏ ਆ ਇੱਧਰ ਆਲੂ ਉਬਲਦੇ ਪਏ ਆ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ, ਪ੍ਰਗਟ ਦੇ ਫੇਵਰਟ। ਪ੍ਰਗਟ ਖੁਸ਼ ਹੋ ਜਾਊਗਾ। ਤੇ ਕਿਉਂਕਿ ਕੱਲ੍ਹ ਅਸੀਂ ਪੀਜ਼ਾ ਖਾ ਲਿਆ ਤੇ ਰਾਤ ਰੋਟੀ ਖਾਧੀ ਸੀ, ਤੇ ਹੁਣ ਪ੍ਰਗਟ ਨੂੰ ਮੈਂ ਕਿਹਾ ਚੱਲ ਆਲੂ ਵਾਲੇ ਪਰੌਂਠੇ ਬਣਾ ਦਿੰਦੇ ਆ। ਤੇ ਬਾਕੀ ਮੀਂਹ ਬਹੁਤ ਪਿਆ, ਕਿੱਥੇ ਕਿੱਥੇ ਮੀਂਹ ਪਿਆ ਤੁਸੀਂ ਦੱਸੋ? ਸਾਡੇ ਤਾਂ ਬਹੁਤ ਪਿਆ ਮੀਂਹ ਆ, ਦੇਖੋ ਵਿਹੜਾ ਗਿੱਲਾ।
ਐਡਾ ਪੀਜ਼ਾ ਖਾ ਕੇ ਵੀ ਤੇਰਾ ਦੂਜੇ ਦਿਨ ਆਲੂਆਂ ਵਾਲੇ ਪਰੌਂਠੇ ਖਾਣ ਨੂੰ ਜੀ ਕਰਿਆ ਆ। ਓ ਮਾਈ ਗੋਡ, ਕਿੱਡੀ ਬੇਸੁਰੀ ਆ, ਹੈ ਨਾ, ਖਾਣ ਸੂਰੀ ਮੱਝ। ਕਹਿੰਦੀ ਮੈਂ ਗਵਾਂਢੀਆਂ ਨੂੰ ਵੀ, ਤੂੰ ਤਾਂ ਕਿਸੇ ਨੂੰ ਇੱਕ ਗਲਾਸ ਪਾਣੀ ਦਾ ਵੀ ਦਵੇਂ ਤੂੰ ਤਾਂ ਤਾਂ ਵੀ ਉਹ ਦਿਖਾ ਦਿਖਾ ਕੇ ਦਊਂਗੀ, ਤੇ ਤੂੰ ਪੀਜ਼ਾ ਸ਼ੇਅਰ ਕੀਤਾ ਹੋਊਗਾ। ਤੂੰ ਤਾਂ ਜਿਹੜੇ ਘਰੇ ਨਿਆਣੇ ਖੇਡਣ ਆਏ ਉਹਨਾਂ ਦੇ ਖਾ ਆਉਣ ਤੋਂ ਵੀ ਪਹਿਲਾਂ ਪਹਿਲਾਂ ਦਵਾ ਦਵ ਨਿਗਲ ਲਿਆ, ਹੈ ਨਾ।
ਤੂੰ ਸ਼ੇਅਰ ਕਰਨ ਵਾਲੀ ਚੀਜ਼ ਆ? ਤੂੰ ਤਾਂ ਸਿਰ ਦੀ ਕਹਿੰਦੇ ਹੁੰਦੇ ਜੂੰ ਨਾ ਦਵੇਂ, ਪੀਜ਼ਾ ਦੇਣਾ ਤੂੰ।
ਜੀ। ਆਲੂ ਵਾਲੇ ਪਰੌਂਠੇ ਹੋ ਗਏ ਤਿਆਰ। ਪ੍ਰਗਟ, ਕਿੱਦਾਂ ਬਣੇ ਪੁੱਤ?
ਬਹੁਤ ਟੇਸਟੀ।
ਟੇਸਟੀ ਬਣੇ। ਪ੍ਰਗਟ ਨੇ ਖਾ ਲਿਆ, ਹੁਣ ਮੈਂ ਲੱਗੀ ਹਾਂ ਖਾਣ, ਟੇਸਟ ਕਰਨ। ਇਹ ਕੀ? ਇਹ ਕੀ? ਹਾਏ, ਨਵੇਂ! ਵਾਓ ਗਾਇਸ, ਨਵੇਂ ਚੁੱਲ੍ਹੇ ਲਿਆਂਦੇ ਸੀ ਸਾਡੇ, ਉਹ ਖਰਾਬ ਸੀਗੇ। ਹਾਏ, ਲਾ ਦੋ ਹੁਣ। ਲਓ ਜੀ, ਨਵੇਂ ਚੁੱਲ੍ਹੇ।
ਇੱਥੇ ਮਾਰੀ ਇਹਦੇ।
ਇਹਦੇ ਚ ਕੀ ਹੈ? ਇਹ ਚ ਉਹ ਹੁਣ ਇਹਦੇ ਸਟੈਂਡ
ਹੂੰ।
ਸਟੈਂਡ ਹੋਣਗੇ ਇਹਦੇ।
ਅੱਛਾ।
ਗੋਲ ਆ ਨਾ।
ਹੂੰ।
ਕਿੰਨੇ ਡਰਾਮੇ ਕਰਦੀ ਆ, ਹਨਾ? ਇਹ ਦੇਖਿਆ, ਉਹਦੇ ਘਰ ਵਾਲਾ ਉਹ ਲੈ ਕੇ ਆਇਆ ਆ ਸਟੋਵ, ਗੈਸ ਚੁੱਲ੍ਹੇ ਲੈ ਕੇ ਆਇਆ ਜੇ, ਹਨਾ? ਤੇ ਇੱਦਾਂ ਕਰਦੀ ਆ ਵੀ ਜਿੱਦਾਂ ਉਹ ਇਹਨੂੰ ਸਰਪ੍ਰਾਈਜ਼ ਦਿੱਤਾ ਹੁੰਦਾ, ਇਹਨੂੰ ਬਿਨਾਂ ਪੁੱਛੇ ਤੇ ਜਾਂਦਾ ਹੁੰਦਾ ਆ। ਇਹ ਤੋਂ ਬਿਨਾਂ ਤਾਂ ਉਹ ਮੂਤਦਾ ਵੀ ਨਹੀਂ ਗਾ। ਇਹ ਹਾਂ ਨਾ ਕਰੇ ਤਾਂ ਮੂਤਣ ਜਾਂਦਾ ਨਹੀਂ, ਹਨਾ? ਤੇ ਤੂੰ ਡਰਾਮੇ ਦੇਖ ਕਿੱਦਾਂ ਕਰਦੀ ਆ। ਸੱਚੀ, ਤੁਸੀਂ ਕੀ ਲੈ ਕੇ ਆਏ ਹੋ? ਮਾਈ ਗਾਡ, ਭੈਂਸ। ਸੱਚੀ ਮੈਨੂੰ ਇਹਦੀ ਹੈ ਨਾ ਵੀਡੀਓ ਦੇਖ ਕੇ ਇੰਨੀ ਖਿੱਚ ਚੜ੍ਹਦੀ ਆ ਨਾ, ਇੰਨਾ ਗੁੱਸਾ ਆਉਂਦਾ ਆ ਨਾ ਵੀ ਤੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੁਧਾਰ, ਥੋੜ੍ਹਾ ਜਿਹਾ ਸੁਧਾਰ। ਤੈਨੂੰ ਸਾਰੇ ਕਹੀ ਜਾਂਦੇ ਆ, ਤੂੰ ਹਟਦੀ ਨਹੀਂ, ਹਟਦੀ ਨਹੀਂ, ਹੈ ਨਾ? ਕੰਜਰ ਭੋ ਵਾਲੇ। ਹੁਣ ਇਹਦੀ ਸ਼ਾਰਟ ਵੀਡੀਓ ਦੇ ਵਿੱਚ ਦੇਖਿਆ ਕਰੋ, ਇਹ ਕਿੱਦਾਂ ਠੁਮਕੇ ਲਾਉਂਦੀ ਆ। ਡਰਮ ਜਿੱਡਾ ਮੂਹਰੇ ਢਿੱਡ ਲੱਗਾ ਆ, ਠੁਮਕੇ ਲਾਉਂਦੀ ਚੰਗੀ ਲੱਗਦੀ ਆ, ਹੈ ਨਾ? ਇਹ ਲੋਕਾਂ ਨੇ ਹੀ ਸਿਰ ਚੜ੍ਹਾਈ ਆ, ਹੈ ਨਾ? ਜੇ ਸਾਡੇ ਵਰਗਾ ਸਮਝਾਉਂਦਾ ਹੈ ਤਾਂ ਸਾਡੇ ਵਰਗਿਆਂ ਨੂੰ ਕਿਸੇ ਨੂੰ ਨਹੀਂ ਦੇਖਣਾ ਹੈਗਾ। ਇਹਨ ਇਹਨੂੰ ਇਹ ਚਾਰ ਠੁਮਕੇ ਲਾਵੇ, ਵਾਓ ਦੀਦੀ ਤੁਸੀਂ ਤਾਂ ਬਹੁਤ ਨਾਈਸ ਆ, ਤੁਸੀਂ ਬਹੁਤ ਬਿਊਟੀਫੁਲ ਲੱਗਦੇ ਆ, ਸਵਾਹ ਦੀ ਖੇਹ ਲੱਗਦੀ ਆ। ਸੋ ਗਾਇਜ਼, ਅੱਜ ਦੀ ਵੀਡੀਓ ਵੀਡੀਓ ਸੀ ਇੰਨੀ, ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਾਇਓ ਸੋਹਣਾ ਜਿਹਾ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ।